ਲੈ ਵੀ ਗੁਲਜ਼ਾਰ ਤੇਰੇ ਲਈ ਮੁਬਾਰਕਵਾਦ ਹੈ ਮਾਨਾ ਜੀ ਜੋਗੀ ਜੀ ਆਇਓ ਜਰਾ ਪਲੀਜ਼ ਪਲੀਜ਼ ਆਇਓ ਇੱਕ ਖੁਸ਼ਖਬਰੀ ਤੁਹਾਨੂੰ ਪਰ ਤੁਸੀਂ ਤੇ ਖੁਸ਼ਖਬਰੀ ਦੇਣ ਆ ਰਹੇ ਹੋ ਕਾਕਾ ਆ ਜਾ ਵੀ ਤੂੰ ਵੀ ਨੌਜਵਾਨਾਂ ਨਾਲ ਕਾਕਾ ਕੋਟ ਫੱਤੇ ਵਾਲਾ ਇਧਰ ਚਮਕੌਰ ਹੋਣੀ ਵੀਰ ਹੋਣਗੇ ਸਾਰੇ ਭਰਾ ਮੇਰੇ ਵੀਰੋ ਰਣਮਣ ਕੇ ਇੱਕ ਜਿਹੜੀ ਜ਼ਰੂਰੀ ਅਨਾਉਂਸਮੈਂਟ ਹੈ ਇੱਕ ਖੁਸ਼ਖਬਰੀ ਹੈ ਲੈ ਵੀ ਗੁਲਜ਼ਾਰ ਪਹਿਲਾਂ ਤੇ ਅੱਜ ਦੇ ਮੇਲੇ ਦੀ ਵਧਾਈ ਹੈ ਤੈਨੂੰ ਸੋਹਣਿਆ ਵੀਰਾਂ ਵੱਡਾ ਭਰਾ ਹੈ ਸਾਡਾ ਤੋਂ ਜੋਗੀ ਜੀ ਇਧਰਲੇ ਪਾਸੇ ਆਜੋ ਅੱਜ ਬਿੱਟੂ ਹੁੰਦਾ ਉਹਨੇ ਹੋਰ ਖੁਸ਼ ਹੋ ਜਾਣਾ ਸੀਗਾ ਵੀ ਆਹ ਖੁਸ਼ੀ ਆਣਾ ਜਿਹੜੀ ਆਉਣ ਵਾਲੀ 20 ਮਾਰਚ ਨੂੰ ਮੇਰੇ ਆਪਣੇ ਪਿੰਡ ਜਲਾਲ ਦੇ ਵਿੱਚ ਕਬੱਡੀ ਕੱਪ ਖੇਡਿਆ ਜਾਣਾ ਹੈ ਔਰ ਉੱਥੇ ਜੀਵਨ ਮਾਨੂਕਿਆਣੇ ਦਾ ਸਕੋਰਪੀਓ ਗੱਡੀ ਦੇ ਨਾਲ ਮਾਨ ਸਰਮਾਨ ਕੀਤਾ ਜਾਣਾ ਮੇਰੇ ਵੀਰੋ ਤੇ ਸਾਡੇ ਵੀਰ ਕੁੱਕੂ ਨਾਗਰਾ ਯੂਐਸਏ ਦੀਪ ਯੂਕੇ ਬਲਵਿੰਦਰ ਯੂਕੇ ਸਾਵੀ ਪੱਤਰ ਨਾਰਵੇ ਹਰਚਰਨ ਸਿੰਘ ਜੀ ਨਾਰਵੇ ਪੰਮ ਯੋਧਾ ਆਮਨਾ ਸਾਡੇ ਚੇਅਰਮੈਨ ਸਾਹਿਬ ਨੇ ਔਰ ਨਾਲ ਮਨਪ੍ਰੀਤ ਮਾਨਾ ਜੀ ਕੋਟ ਸਾਹਿਬ ਤੇ ਨਾਲ ਕਾਕਾ ਕੋਟ ਫੱਤੇ ਵਾਲਾ ਬੱਬੂ ਕੋਟ ਫੱਤਾ ਅਸ਼ਵਨੀ ਸ਼ਰਮਾ ਗੁਰਮਖ ਪੁਰਤਗਾਲ ਜੋਗੀ ਦੇਦਨਾ ਕਾਲੂ ਦੇਦਨਾ ਸਤਿਗੁਰ ਕਮਾਨ ਬਿੰਦਰ ਮਵੀ ਰੋਮੀ ਯੂ ਐਸ ਏ ਸੋਨੂ ਆਸਟ੍ਰੇਲੀਆ ਸੰਦੀਪ ਗੁਰਨਾਸੇ ਅਮਰੀਕਾ ਬਿੱਟੂ ਅਕਰਵਾਲ ਬਲਕਾਰ ਕਮਾਨ ਡਾਕਟਰ ਮੱਗਰ ਸਿਹਾਲ ਜਿੰਨੀ ਦੰਦੀਵਾਰ ਰਮੇਸ਼ ਗੋਲ ਜੀ ਹਰਦੀਪ ਐਕਸ਼ਨ ਸਾਹਿਬ ਤੇ ਰੰਕਿਤ ਕੁਮਾਰ ਐਕਸ਼ਨ ਤੇ ਬੰਟੂ ਕੈਨੇਡਾ ਤੇ ਰੋਮੀ ਯੂਐਸਏ ਸਾਰੇ ਭਰਾ ਕਹਿੰਦੇ ਵੀ ਆਪਾਂ ਰਲ ਮਿਲ ਕੇ ਜਲਾਲ ਦੇ ਕਬੱਡੀ ਕੱਪ ਤੇ ਮੂਨਕ ਵਾਲੇ ਗੁਜਾਰੀ ਦਾ ਸਕਾਰਪਿਓ ਇਨ ਗੱਡੀ ਦੇ ਨਾਲ ਸਨਮਾਨ ਹੋਊਗਾ ਤਾੜੀਆਂ ਜ਼ੋਰਦਾਰ ਮਾਰ ਦਿਓ ਮੇਰੇ ਪੰਜਾਬੀ ਵੀਰੋ ਇਹ ਗੁਜਾਰ ਨੂੰ ਵੀ ਨਹੀਂ ਸੀ ਪਤਾ ਇਹ ਸਤਕਾਰ ਹੈ ਇੱਕ ਵਾਰੀ ਫੇਰ ਤਾੜੀਆਂ ਮਾਰ ਦਿਓ ਮੇਰੇ ਪੰਜਾਬੀ ਵੀਰੋ ਗੁਲਜਾਰੀ ਨੇ ਕਬੱਡੀ ਖੇਡੀ ਮੂਨਕਣ ਲਈ ਗੁਲਜਾਰੀ ਖੇਡਿਆ ਟੀਵੀ ਕਾਲਜ ਪਠਿੰਡਾ ਦੇ ਲਈ ਤੇ ਆਹਦੇ ਭਰਾਵਾਂ ਨੇ ਅੱਜ ਮੇਰੇ ਵੀਰੋ ਇਹ ਮਾਣ ਸਨਮਾਨ ਕਹਿੰਦੇ ਵੀ ਜਲਾਲ ਦੇ ਵਿੱਚ ਕਰਨਾ ਹੈ ਇਹ ਗੁਲਜਾਰੀ ਨੂੰ ਵੀ ਨਹੀਂ ਸੀ ਪਤਾ ਸੇਵਕ ਜੀ ਇਹ ਤੇ ਹੁਣੀ ਮੂਵਮੈਂਟ ਜਿਹੜੀ ਬਣ ਗਈ ਹੈ ਇਹ ਸਰਪ੍ਰਾਈਜ਼ ਸਨਮਾਨ ਹੋਇਆ ਦੋ ਸ਼ਬਦ ਤੁਸੀਂ ਵੀ ਜਿਹੜਾ ਜਰੂਰ ਕਹੋਦੇ ਹੋ ਪ੍ਰੋਫੈਸਰ ਸਿੰਘ ਸਿੰਘ ਜੀ ਸ਼ਿਰਗਰ ਕਿਆ ਬਾਤ ਹੈ ਗੁਲਜਾਰੀ ਮੋਣਕ ਗੁਲਜਾਰੀ ਮੋਣਕ ਦੇ ਪਰਿਵਾਰ ਨੂੰ ਕਬੱਡੀ ਤੇ ਮਾਣ ਰਹੇਗਾ ਤੇ ਕਬੱਡੀ ਨੂੰ ਸਦਾ ਗੁਲਜਾਰੀ ਮੋਣਕ ਦੇ ਮਾਣ ਰਹੇਗਾ ਗੁਲਜਾਰੀ ਮੋਣਕ ਦਾ ਮਾਣ ਸਤਕਾਰ ਜਲਾਲ ਦੀਆਂ ਖੇਡਾਂ ਤੇ ਸਕਾਰਪੀਓ ਇਨ ਗੱਡੀ ਦੇ ਨਾਲ ਕੀਤਾ ਜਾਵੇਗਾ ਸਵਰਗਿਆ ਨੱਥਾ ਸਿੰਘ ਦੇ ਪੁੱਤਰ ਦਾ ਮਾਤਾ ਚਰਨਜੀਤ ਕੌਰ ਦੇ ਪੁੱਤ ਦਾ ਪਾਲੀ ਆਸਟ੍ਰੇਲੀਆ ਦੇ ਵੀਰ ਦਾ ਜਵਾਰ ਸਿੰਘ ਦੇ ਛੋਟੇ ਵੀਰ ਦਾ ਮਾਨ ਸਨਮਾਨ ਕਹਿੰਦੇ 21 ਤਰੀਕ ਨੂੰ ਮੇਰੇ ਵੀਰੋ 20 ਮਾਰਚ ਨੂੰ ਕਿਹਾਂ ਬਾਤ ਹੈ ਜਲਾਲ ਦੇ ਵਿੱਚ ਖੇਡਾ ਹੋਣ ਗਿਆ ਜਲਾਲ ਪਿੰਡ ਕਹਿੰਦੇ ਨਤੀਬ ਮੁਹੰਮਦ ਦਾ ਪਿੰਡ ਹੈ ਲੋਕ ਸੋਚਦੇ ਆ ਕੌਣ ਸੀ ਲਤੀਫ ਮੁਹੰਮਦ ਕੁਲਦੀਪ ਮਾਨਕ ਦਾ ਅਸਲੀ ਨਾਂ ਸੀਗਾ ਜਲਾਲ ਪਿੰਡ ਡਾਗੂ ਜਗੀਰ ਸਿੰਘ ਦਾ ਪਿੰਡ ਹੈ ਜਲਾਲ ਪਿੰਡ ਕਹਿੰਦੇ ਅਜਮੇਰ ਦੀ ਕਬੱਡੀ ਨੇ ਬੱਬੂ ਦੀ ਕਬੱਡੀ ਨੇ ਤੇ ਰਪਿੰਦਰ ਦੇ ਬੋਲਾਂ ਨੇ ਦੁਨੀਆ ਦੇ ਵਿੱਚ ਮਸ਼ਹੂਰ ਕਰ ਦਿੱਤਾ ਹੈ ਜ਼ਿਲ੍ਹਾ ਬਠਿੰਡੇ ਦੀ ਧਰਤੀ ਹੈ ਵੱਡੇ ਭਰਾ ਨੂੰ ਗੁਲਜਾਰੀ ਮੋਲਕ ਨੂੰ ਸਰਕਾਰ ਵੀ ਐਨ ਗੱਡੀ ਦੇ ਮਾਨ ਸਨਮਾਨ ਦਿੱਤੇ